ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪ੍ਰਿੰਟ ਵੀਡੀਓ ਆ ਇਹ, ਜਿਹੜੀ ਪ੍ਰਿੰਟਾਂ ਦੇ ਉੱਪਰ ਹਰ ਸੈਟਰਡੇ ਆਪਣੀ ਇਹ ਵੀਡੀਓ ਆਉਂਦੀ ਆ ਸਿਰਫ ਪ੍ਰਿੰਟ ਸੂਟਾਂ ਦੇ ਉੱਪਰ। ਜਾਣੀ ਕਿ ਪੂਰਾ ਹਫਤਾ ਆਪਾਂ ਲੈ ਕੇ ਆਉਂਦੇ ਆ, ਹਰ ਤਰ੍ਹਾਂ ਦੀ ਰੇਂਜ ਲੈ ਕੇ ਆਉਂਦੇ ਆ, ਦੁਪੱਟਿਆਂ ਦੇ ਨਾਲ, ਸ਼ਾਲ ਦੇ ਨਾਲ। ਹਰ ਸਟਾਕ ਜਾਣੀ ਕਿ ਸਟਾਰਟ ਹੋ ਚੁੱਕਿਆ ਵਿੰਟਰ ਦਾ, ਜਾਣੀ ਕਿ ਸੈਟਰਡੇ ਆਪਣਾ ਸਪੈਸ਼ਲ ਆ। ਜਿਹੜੀਆਂ ਭੈਣਾਂ ਨਿਊ ਦੇਖਦੀਆਂ, ਜਿਨ੍ਹਾਂ ਨੂੰ ਨਹੀਂ ਪਤਾ, ਤਾਂ ਹਰ ਸੈਟਰਡੇ ਤੁਹਾਨੂੰ ਨਵੇਂ ਤੋਂ ਨਵੇਂ ਪ੍ਰਿੰਟ ਆਪਣੇ ਇਹ 'ਚ ਐਡ ਆਨ ਹੋ ਜਾਂਦੇ ਨੇ ਤੇ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ, ਕਿਉਂਕਿ ਸਾਰੀਆਂ ਭੈਣਾਂ ਦੀ ਫਸਟ ਪਸੰਦ ਨੇ ਹਨਾ, ਹਰ ਭੈਣ ਇਹ ਲੈਂਦੀ ਹੀ ਲੈਂਦੀ ਆ ਸੂਟ ਤੇ ਰੀਜ਼ਨੇਬਲ ਪ੍ਰਾਈਸ ਨੇ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਪ੍ਰਿੰਟ। ਬਾਕੀ ਇਹ ਵੀਡੀਓ 'ਚ ਆਪਣਾ ਇਹ ਆਫਰ ਚੱਲ ਰਿਹਾ ਵਾ, ਜਿਹੜੀ ਭੈਣ ਸਭ ਤੋਂ ਜ਼ਿਆਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਦੀ ਆ ਹੋਰ ਭੈਣਾਂ ਦੇ ਨਾਲ, ਉਹਨਾਂ ਨੂੰ ਇਹੀ ਵੀਡੀਓ ਦੇ ਵਿੱਚ, ਜਿਹੜੀ ਵੀ ਵੀਡੀਓ 'ਚ ਮੈਂ ਅਨਾਉਂਸ ਕਰਦੀ ਆ, ਜਿਵੇਂ ਕਿ ਪਿਛਲੇ ਹਫਤੇ ਆਪਾਂ ਇਹ ਆਫਰ ਚਲਾਈ ਆ। ਸੋ ਮਨਰਾਜ ਸਿੰਘ ਆ ਉਹਨਾਂ ਦਾ ਨਾਮ ਹੈ, ਤਾਂ ਸ਼ਾਇਦ ਉਹਨਾਂ ਦੇ ਵਾਈਫ ਆ ਜਿਹੜੇ ਸਾਡੇ ਨਾਲ ਡੀਲ ਕਰਦੇ ਨੇ, ਬਟ ਉਹਨਾਂ ਦੀ ਜਿਹੜੀ ਆਈਡੀ ਸ਼ੋ ਹੁੰਦੀ ਆ ਉਹ ਮਨਰਾਜ ਸਿੰਘ ਦੇ ਨਾਮ ਤੇ ਹੁੰਦੀ ਆ। ਤੇ ਉਹਨਾਂ ਨੂੰ ਹੈਲੋ ਦਾ ਮੈਸੇਜ ਵੀ ਮੇਰੇ ਵੱਲੋਂ ਚਲਿਆ ਹੀ ਗਿਆ ਹੋਣਾ। ਸੋ ਪਲੀਜ਼ ਹੈ ਨਾ, ਤੁਸੀਂ ਆਪਣਾ ਕੋਈ ਵੀ ਇਹ ਵੀਡੀਓ ਦੇ ਵਿੱਚੋਂ ਤੁਸੀਂ ਸੂਟ ਦੇ, 140 ਜਾਣਿਆਂ ਨੂੰ ਉਹਨਾਂ ਨੇ ਸ਼ੇਅਰ ਕੀਤਾ ਵਾ, 140 ਜਾਣਿਆਂ ਨੂੰ ਸ਼ੇਅਰ ਕੀਤਾ। ਤੁਸੀਂ ਆਪਣਾ ਐਡਰੈਸ, ਕਿੱਥੋਂ ਬਿਲੋਂਗ ਕਰਦੇ ਹੋ ਤੇ ਮਤਲਬ ਕਿ ਆਪਦਾ ਸਾਰਾ ਐਡਰੈਸ ਸੈਂਡ ਕਰ ਸਕਦੇ ਹੋ। ਇਹਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਉਹ ਤੁਹਾਡਾ ਗਿਫਟ ਆ ਜੀ। ਯਾਨੀ ਕਿ ਸਭ ਤੋਂ ਜ਼ਿਆਦਾ ਵੱਧ ਉਹਨਾਂ ਨੇ ਸ਼ੇਅਰ ਕੀਤਾ 140 ਜਾਣਿਆਂ ਨੂੰ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜਿਹੜੀ ਭੈਣ ਵੀਡੀਓ ਨੂੰ ਸ਼ੇਅਰ ਕਰੂਗੀ, ਇਹ ਨਹੀਂ ਵੀ 21 ਜਾਣੇ ਨੂੰ ਰਿਪੀਟ ਟੂ ਰਿਪੀਟ ਕਰੀ ਜਾਣੀ ਆ, ਅਲੱਗ-ਅਲੱਗ ਹੋਣੇ ਚਾਹੀਦੇ ਆ, ਪੂਰਾ ਡਿਟੇਲ ਦੇਖਦੇ ਆ ਅਸੀਂ। ਸੋ ਜਿਹੜੀ ਭੈਣ ਸਭ ਤੋਂ ਵੱਧ ਜਿਨ੍ਹਾਂ ਦੇ ਸ਼ੇਅਰ ਹੋਣਗੇ, ਉਹਨਾਂ ਨੂੰ ਇਹ ਹੀ ਸੂਟ ਗਿਫਟ ਦੇ ਰੂਪ 'ਚ ਜਾਊਗਾ, ਗਿਫਟ ਜਾਊਗਾ, ਜਿਹੜਾ ਵੀ ਉਹਨਾਂ ਨੂੰ ਪ੍ਰਿੰਟ ਪਸੰਦ ਹੋਊਗਾ। ਤੇ ਚਲੋ ਜੀ, ਕਰਦੀ ਹਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ ਤੇ ਦਿਖਾਉਣੀ ਆ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟ। ਇਹਦਾ ਪਹਿਲਾ ਹੀ ਪ੍ਰਿੰਟ ਮਹਿਰੂਨ ਕਲਰ ਦੇ ਉੱਪਰ ਬਹੁਤ ਜ਼ਿਆਦਾ ਡਿਮਾਂਡ ਤੇ ਸੀ, ਰੀਸਟਾਕ ਹੋ ਚੁੱਕਿਆ, ਬਟ ਸਿੰਗਲ ਪੀਸ he available ਹੋਇਆ। ਜਿਹੜੀ ਭੈਣ ਨੂੰ ਨਹੀਂ ਮਿਲਿਆ ਸੀ, ਦੁਬਾਰਾ ਆਰਡਰ ਕਰ ਸਕਦੇ ਹੋ ਇਹ ਵਾਲੇ ਸੂਟ ਦਾ। ਤੇ ਇਹ ਵਾਲਾ ਸੂਟ ਰਿਪੀਟ ਆਪਣੇ ਕੋਲ ਆ ਚੁੱਕਿਆ ਵਾ। ਸਾਰੇ ਪ੍ਰਿੰਟ ਬਹੁਤ ਸੋਹਣੇ ਆਏ ਨੇ, ਬਹੁਤ ਹੀ ਵਧੀਆ ਆਏ ਨੇ ਹਰੇਕ ਪ੍ਰਿੰਟਾਂ ਦੇ ਵਿੱਚ ਕਲਰ। ਆ ਲਓ, ਸੈਕਿੰਡ ਹੈਗਾ ਕਿ ਇਹ ਸਾਰੀ ਵਿੰਟਰ ਦੀ ਕਲੈਕਸ਼ਨ ਆ, ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ ਪੂਰੀ ਫੁੱਲ ਗਾਰੰਟੀ ਦੇ ਨਾਲ। ਕੋਈ ਸ਼ਰਿੰਕਿੰਗ ਨਹੀਂ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਕੁਛ ਨਹੀਂ ਆਉਣਾ। ਜਿੰਨੇ ਸਾਲ ਮਰਜ਼ੀ ਇਹ ਕੱਪੜੇ ਨੂੰ ਪਾ ਲਓ, ਹੰਢਾ ਲਓ, ਹਰ ਭੈਣ ਕੋਲ ਸੂਟ ਹੁੰਦੇ ਹੀ ਨੇ। ਸੋ ਇਹਦੇ ਨਾਲ ਦੇ ਆਪਾਂ ਵੀਅਰ, ਡੇਲੀ ਵੀਅਰ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਪਲੀਜ਼ ਫਟਾਫਟ ਸਕਰੀਨਸ਼ਾਟ ਕਰ ਲਓ। ਆਲ ਓਵਰ 5 ਮੀਟਰ ਦੀ ਕੱਟ ਆ, ਕੋਈ ਲੂੰ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ, ਜਿੰਨਾ ਮਰਜ਼ੀ ਧੋ ਧੋ ਕੱਪੜੇ ਨੂੰ ਹੰਢਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਤਿੰਨ ਮਿਲਣਗੇ ਜੀ। ਇਹ ਹੈਗਾ ਮੋਰ ਪੰਖੀਆ ਸ਼ੇਡ, ਇੱਕ ਇਹਦੇ ਵਿੱਚ ਮਿਲੂਗਾ ਜ਼ਿਗਜ਼ੈਗ ਵਾਂਗੂ ਆ ਇਹਦਾ design, black shade, blue black ਜਿਹਾ ਸ਼ੇਡ ਆ ਇਹ। ਆ ਲਓ ਜੀ, ਇੱਕ ਮਿਲੂਗਾ ਬੋਟਲ ਗ੍ਰੀਨ ਕਲਰ। ਸਾਰੇ ਬ੍ਰਾਂਡ ਦੇ ਹੋਣਗੇ, ਕੋਈ ਵੀ ਲੋਕਲ ਨਹੀਂ ਹੋਊਗਾ। 600 ਰੁਪਿਆ ਸੂਟ ਦਾ ਪ੍ਰਾਈਸ ਆ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੈਗੇ। ਇਸ ਲਈ ਫਟਾਫਟ ਆਪਣੇ ਸਕਰੀਨਸ਼ਾਟ ਦੇ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਸਾਰੇ ਪ੍ਰਿੰਟ, ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਲੈ ਸਕਦੇ ਹੋ। ਲਾਈਟ ਡਾਰਕ ਹਰ ਤਰ੍ਹਾਂ ਦਾ ਇਹਦੇ ਵਿੱਚ ਚਾਰਟ ਆਊਗਾ, ਨਿੱਕੀ ਬੂਟੀ, ਵੱਡਾ ਪ੍ਰਿੰਟ, ਬੂਟੀ ਫਲਾਵਰਾਂ ਤੋਂ ਕੁਝ ਹਟ ਕੇ ਹਰ ਤਰ੍ਹਾਂ ਦਾ ਪ੍ਰਿੰਟ ਮਿਲੂ। ਦੇਖੋ, ਛੋਟੀ ਬੂਟੀ ਤੇ ਆ ਗਿਆ ਗ੍ਰੇ ਕਲਰ ਦੇ ਉੱਪਰ। ਆ ਲਓ ਜੀ, ਇਹ ਵਾਲਾ ਥੋੜਾ ਜਿਹਾ ਡਾਰਕ ਗ੍ਰੇ ਆ ਗਿਆ। ਜਿਹੜਾ ਵੀ ਸੂਟ ਪਸੰਦ ਆਉਂਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਲਵੈਂਡਰ ਸ਼ੇਡ। ਆ ਲਓ, ਇੱਕ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ ਪਿਸਤਾ ਗ੍ਰੀਨ ਕਲਰ। ਚਾਰ ਕਲਰਾਂ ਦੇ ਉੱਪਰ ਹੈ ਇਹ ਵਾਲਾ ਡਿਜ਼ਾਈਨ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਕਰਕੇ ਆਪਣੇ ਆਰਡਰ ਬੁੱਕ ਕਰਵਾ ਲਓ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ, ਤਾਂ ਕਿ ਹੋਰ ਭੈਣਾਂ ਤੱਕ ਵੀ ਆਪਾਂ ਵੀ ਪਹੁੰਚ ਸਕੀਏ ਤੇ ਉਹ ਵੀ ਆਪਣੇ ਤੱਕ ਪਹੁੰਚ ਸਕਣ। ਆ ਲਓ ਜੀ, ਇਹ ਵੀ ਓਲਡ ਏਜ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਆਪਣੀ ਦਾਦੀ ਲਈ, ਨਾਨੀ ਲਈ, ਮੰਮੀ ਲਈ, ਕਿਸੇ ਲਈ ਵੀ ਲੈਣਾ, ਜਿਹੜੇ ਲਾਈਟ ਕਲਰ ਤੇ ਬਿਲਕੁਲ ਹੀ ਓਲਡ ਏਜ ਵਾਲੇ ਸੂਟ ਲਾਈਕ ਕਰਦੇ ਨੇ, ਤਾਂ ਆਹ ਵਾਲੇ ਪ੍ਰਿੰਟ ਬਹੁਤ ਹੀ ਸੋਹਣੇ ਨੇ, ਬਹੁਤ ਵਧੀਆ। ਉਹਨਾਂ ਸੇਮ ਉਹਨਾਂ ਹਿਸਾਬ ਦੇ ਨਾਲ ਇਹਨਾਂ 'ਚ ਚਾਰੇ ਕਲਰ ਜਿਹੜੇ ਆਏ ਨੇ ਬਹੁਤ ਸੋਹਣੇ ਆਏ ਨੇ। ਆ ਲਓ, ਬਲੂ ਕਲਰ ਆਇਆ, ਬਹੁਤ ਸੋਹਣੇ ਪ੍ਰਿੰਟ ਨੇ ਇਹ, ਜਿਹੜਾ ਮਰਜ਼ੀ ਇਹ 'ਚ ਤੁਸੀਂ ਲੈ ਸਕਦੇ ਹੋ। ਆ ਲਓ, ਇਹ ਥੋੜਾ ਜਿਹਾ ਪਿਆਜੀ ਜਿਹੀ ਟੋਨ ਤੇ ਆ ਕਲਰ। ਆ ਲਓ ਜੀ, ਪ੍ਰਿੰਟਿੰਗ ਵੀ ਸੇਮ ਉਸੇ ਤਰ੍ਹਾਂ ਹੀ ਆ ਜਿਵੇਂ ਓਲਡ ਏਜ 'ਚ ਵੀ ਆਪਾਂ ਵੀਅਰ ਕਰਦੇ ਹੈਗੇ ਆ, ਯਾਨੀ ਕਿ ਲਾਈਕ ਕਰਦੇ ਆ, ਉਸੇ ਤਰ੍ਹਾਂ ਦੀ ਪ੍ਰਿੰਟਿੰਗ ਆ। ਬਹੁਤ ਸੋਹਣਾ ਇਹ ਸੈੱਟ ਆਇਆ, ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਸਕਦੇ ਹੋ। ਇੱਕ ਹੈਗਾ ਗ੍ਰੀਨ ਕਲਰ। ਆ ਲਓ ਜੀ, ਲਓ ਜੀ, ਬਲੂ ਕਲਰ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਪ੍ਰਿੰਟ ਨੇ। ਜਿਵੇਂ ਮਰਜ਼ੀ ਪਾਓ, ਹੰਡਾਓ, ਜੋ ਮਰਜ਼ੀ ਫੈਬਰਿਕ ਨਾਲ ਕਰੋ, 1% ਦੀ ਕੰਪਲੇਨ ਨਹੀਂ ਆਉਣੀ ਤੁਹਾਨੂੰ ਫੈਬਰਿਕ ਦੀ। ਜਿਹੜੀਆਂ ਭੈਣਾਂ ਨੇ ਦੁਪੱਟੇ ਰੈਡੀ ਕਰਵਾਉਣੇ ਆ, ਨਾਲ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਦੇ ਮਰਜ਼ੀ ਤੁਸੀਂ ਕਰਵਾ ਸਕਦੇ ਹੋ। ਤੇ ਜਿਵੇਂ ਆਮ ਤੁਸੀਂ ਰੂਟੀਨ ਵਾਈਜ਼ ਵੀ ਪਾਉਣਾ ਚਾਹੇ, ਤੁਸੀਂ ਕਾਟਨ ਦੇ ਲਗਵਾ ਲਓ, ਹਨਾ। ਜੇ ਤੁਸੀਂ ਥੋੜਾ ਜਿਹਾ ਬਾਹਰ ਅੰਦਰ ਨੂੰ ਵੀ ਪਾ ਕੇ ਜਾ ਸਕਦੇ ਹੋ ਤਾਂ ਜਿਵੇਂ 200-250 ਦਾ ਦੁਪੱਟਾ ਰੈਡੀ ਹੋ ਜਾਂਦਾ ਇਹਨਾਂ ਦੇ ਨਾਲ। ਜਿਵੇਂ ਮਰਜ਼ੀ ਤੁਸੀਂ ਕਰਵਾ ਸਕਦੇ ਹੋ, ਜਿੱਦਾਂ ਦੀ ਤੁਹਾਡੀ ਆਪਣੀ ਇੱਛਾ ਜੀ। ਆ ਲਓ, ਮਹਿੰਦੀਆ ਸ਼ੇਡ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ। ਰਸਟ ਸ਼ੇਡ, ਸਾਰੇ ਸ਼ੇਡ ਇੱਕ ਤੋਂ ਇੱਕ ਮਿਲਣਗੇ, ਜਿਹੜਾ ਮਰਜ਼ੀ ਸ਼ੇਡ ਲੈ ਲਓ। ਇੱਕ ਇਹਦੇ ਵਿੱਚ ਮਿਲੂਗਾ ਜੀ ਗ੍ਰੀਨ, ਇਹ ਵੀ ਗ੍ਰੀਨ ਮਹਿੰਦੀਆ ਵਾ। ਉਹ ਪ੍ਰੋਪਰ ਮਹਿੰਦੀਆ ਸੀ, ਇਹ ਗ੍ਰੀਨ ਜਿਹਾ ਮਹਿੰਦੀਆ ਵਾ। ਆ ਲਓ ਜੀ, ਇਹ ਆ ਗਿਆ ਚੈੱਕ ਦੇ ਵਿੱਚ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਫੁੱਲ ਫਲਾਵਰਾਂ ਤੋਂ ਹਟ ਕੇ ਜਿਵੇਂ ਕੁਝ ਚਾਹੀਦਾ ਤੁਹਾਨੂੰ, ਉਹ ਵਾਲਾ ਡਿਜ਼ਾਈਨ ਆ। ਸੁਪਰ ਹਿੱਟ ਕਲੈਕਸ਼ਨ ਆ। ਫਟਾਫਟ ਬਸ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਵਾਧੂ ਆਪਣੇ ਕੋਲ, ਇਹ ਨਹੀਂ ਹੈਗਾ ਇੱਕ ਇੱਕ ਸੂਟ ਆ, ਜਿੰਨੇ ਮਰਜ਼ੀ ਲੈ ਸਕਦੇ ਹੋ। ਹਰ ਸੈਟਰਡੇ ਆਪਣੀ ਪ੍ਰਿੰਟਿੰਗ ਦੀ ਵੀਡੀਓ ਆਉਂਦੀ ਹੈ, ਜਿੰਨੇ ਮਰਜ਼ੀ ਸੂਟ ਤੁਸੀਂ ਆਪਣੇ ਆਰਡਰ ਕਰ ਸਕਦੇ ਹੋ। ਹਲੋ ਜੀ, ਪਹਿਲਾਂ ਆਪਾਂ ਬੋਟਲ ਗ੍ਰੀਨ ਕਲਰ ਤੇ ਖੋਲਿਆ, ਫਿਰ ਮਹਿਰੂਨ ਜਿਹਾ ਕਲਰ ਆ ਇਹ, ਫਿਰ ਹੈਗਾ ਜੀ ਬਲੂ ਕਲਰ। ਹਲੋ, ਬਹੁਤ ਸੋਹਣੇ ਪ੍ਰਿੰਟ ਨੇ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਕਰ ਲਓ। ਹਲੋ ਜੀ, ਇਹ ਹੈਗਾ ਵਾ ਗ੍ਰੀਨ ਕਲਰ। ਤੇ ਜਦੋਂ ਤੁਸੀਂ ਕੋਈ ਵੀ ਕੋਰੀਅਰ ਦਾ ਆਰਡਰ ਦਿੰਦੇ ਹੋ ਤਾਂ ਕੋਸ਼ਿਸ਼ ਇਹ ਕਰਿਆ ਕਰੋ, 5 ਤੋਂ 6 ਡੇਜ਼ ਵੇਟ ਜ਼ਰੂਰ ਕਰਿਆ ਕਰੋ, 5 ਤੋਂ 6 ਦਿਨਾਂ ਦੀ। ਕਈ ਭੈਣਾਂ ਅੱਜ ਕੋਰੀਅਰ ਕਰਤਾ, ਤੀਸਰੇ ਦਿਨ ਨੂੰ ਮੈਸੇਜ ਆਉਣ ਲੱਗ ਜਾਂਦੇ ਆ, ਸਾਡਾ ਕੋਰੀਅਰ ਨਹੀਂ ਆਇਆ ਜੀ, ਸਾਡਾ ਕੋਰੀਅਰ ਪਹੁੰਚਿਆ ਨਹੀਂ ਹੈਗਾ, ਅੱਗੇ ਸਾਡਾ ਇੰਨੇ ਦਿਨਾਂ 'ਚ ਆ ਜਾਂਦਾ, ਹੁਣ ਸਾਡਾ ਇੰਨੇ। ਇਹ ਚੀਜ਼ਾਂ ਆਏਂ ਹੁੰਦਾ ਦੀਦੀ, ਇਹ ਨਹੀਂ ਹੈਗਾ ਕਿ ਤੁਸੀਂ ਅੱਜ ਸਾਨੂੰ ਇਹ ਚੀਜ਼ ਦਾ ਆਰਡਰ ਦੇਤਾ ਤਾਂ ਸਾਡੇ ਕੱਲ ਨੂੰ ਹੀ ਡਿਸਪੈਚ ਹੋ ਜਾਣੇ ਆ। ਕੱਲ ਨੂੰ ਸੰਡੇ ਆ, ਮੰਡੇ ਨੂੰ ਡਿਸਪੈਚ ਹੋਣਗੇ। ਮੰਡੇ ਨੂੰ ਵੀ ਓਨੇ ਹੋਣਗੇ ਜਿੰਨੇ ਅਸੀਂ ਪੈਕਿੰਗ ਹੋ ਗਈ, ਡਨ ਹੋ ਗਏ। ਹਰ ਚੀਜ਼ ਨੂੰ ਹਰੇਕ ਭੈਣ ਦੇ ਸੂਟਾਂ ਦੀ ਸਿਲੈਕਟ ਕਰਨੀ ਆ ਵੀ ਕਿਹਦਾ ਕਿਹੜਾ ਆਰਡਰ ਆ, ਫਿਰ ਉਹਨਾਂ ਦੇ ਸਾਰੇ ਐਡਰੈਸ ਵਗੈਰਾ ਲੱਗਣੇ ਆ। ਇਹ ਤਾਂ ਹੈ ਨਹੀਂ ਵੀ ਆਪਾਂ ਫਟਾਫਟ ਪਾਏ ਤੇ ਚੱਕ ਕੇ ਕਰਤੇ, ਇਦਾਂ ਨਹੀਂ ਹੁੰਦਾ। ਸੋ ਇੱਕ ਦੋ ਦਿਨ ਸਾਡੇ ਕੋਲੋਂ ਹੀ ਡਿਸਪੈਚ ਹੋਣ ਨੂੰ ਕਈ ਵਾਰੀ ਚੀਜ਼ ਲੱਗ ਜਾਂਦੇ, ਜਿਵੇਂ ਮੰਡੇ, ਟਿਊਜ਼ਡੇ, ਵੈਡਨਸਡੇ, ਉਦੋਂ ਤਾਂ ਸਾਰੇ ਦਿਨ ਸਾਰੇ ਵਰਕਿੰਗ ਡੇਜ਼ ਹੁੰਦੇ ਆ। ਸੋ ਸਾਨੂੰ ਹੁੰਦਾ ਜੇ ਸੋਮਵਾਰ ਦੀ ਵੀਡੀਓ ਆ, ਮੰਗਲਵਾਰ ਨੂੰ, ਕਈ ਵਾਰੀ ਬੁੱਧਵਾਰ ਨੂੰ ਵੀ ਡਿਸਪੈਚ ਹੁੰਦੇ ਨੇ, ਉਸ ਹਿਸਾਬ ਨਾਲ ਤੁਹਾਡੇ ਕੋਲ ਪਹੁੰਚਣੇ ਨੇ, ਪਰ ਤੁਹਾਡੇ ਕੋਲ 5 ਤੋਂ 6 ਦਿਨਾਂ ਦੇ ਵਿੱਚ ਵਿੱਚ ਕੋਰੀਅਰ ਪਹੁੰਚੂਗਾ, ਇਹ ਤਾਂ ਉਮੀਦ ਹੁੰਦਾ ਹੀ ਆ। ਬਟ ਇੱਕ ਯਾਨੀ ਕਿ 5 ਤੋਂ 6 ਡੇ ਜ਼ਰੂਰ ਵੇਟ ਕਰਿਆ ਕਰੋ, ਇਹ ਨਾ ਵੀ ਤੀਸਰੇ ਦਿਨ ਹੀ ਲੱਗ ਜਾਇਆ ਕਰੋ ਕਿ ਸਾਡੇ ਕੋਰੀਅਰ ਪਹੁੰਚੇ ਨਹੀਂ ਹੈਗੇ। ਕੋਰੀਅਰ ਹਰ ਭੈਣ ਦਾ ਪਹੁੰਚੂਗਾ, ਸਾਡੀ ਰਿਸਪੌਂਸਿਬਿਲਟੀ ਆ ਜਦ ਤੁਸੀਂ ਸਾਨੂੰ ਆਰਡਰ ਦੇਤਾ। ਆ ਲਓ, ਇਹਦੇ ਵਿੱਚ ਕਲਰ ਚੈੱਕ ਕਰ ਲਓ। ਪਹਿਲਾਂ ਆਪਾਂ ਖੋਲਿਆ ਹੋਇਆ ਇਹ ਗ੍ਰੀਨ, ਮੋਰ ਪੰਖੀਆ ਜਿਹਾ ਗ੍ਰੀਨ ਆ, ਬਹੁਤ ਸੋਹਣਾ ਰੇਅਰ ਜਿਹਾ ਕਲਰ ਆ। ਉਸ ਤੋਂ ਬਾਅਦ ਫੇਰ ਆ ਗਿਆ ਗ੍ਰੀਨ ਕਲਰ। ਇਹ ਥੋੜੇ ਜਿਹੇ ਡਿਫਰੈਂਟ ਨੇ ਗ੍ਰੀਨ, ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਤੁਹਾਨੂੰ ਦਿਖ ਰਿਹਾ ਫਰੋਜ਼ੀ ਟੋਨ ਜਿਹੀ ਤੇ ਗ੍ਰੀਨ ਆ, ਇਹ ਪ੍ਰੋਪਰ ਗ੍ਰੀਨ ਕਲਰ ਆ। ਐਂਡ ਨੈਕਸਟ ਵਾਲਾ ਹੈਗਾ ਜੀ ਇਹਦੇ ਵਿੱਚ ਪਿਆਜੀ ਟਿਊਨ, ਪਿੰਕ ਪਿਆਜੀ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ ਕਲਰ ਆ। ਐਂਡ ਅਗਲਾ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿਰੂਨ ਸ਼ੇਡ। ਆ ਲਓ ਜੀ, ਮਹਿਰੂਨ ਸ਼ੇਡ। ਅਗਲਾ ਹੈਗਾ ਜੀ ਬੋਟਲ ਗ੍ਰੀਨ ਬਲੈਕ ਕਲਰ ਦੇ ਉੱਪਰ, ਬਲੈਕ ਕਲਰ। ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਆਹ ਪਾਈਪਿੰਗਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ, ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ ਤੇ ਬਾਕੀ ਫੈਬਰਿਕ ਬਹੁਤ ਵਧੀਆ ਵਾ। ਆ ਲਓ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ, ਮਹਿੰਦੀਆ ਸ਼ੇਡ ਮਿਲੂਗਾ। ਬੋਟਲ ਗ੍ਰੀਨ ਕਲਰ ਮਿਲੂਗਾ ਜੀ। ਆ ਲਓ ਜੀ, ਆ ਲਓ, ਇਹ ਮੀਡੀਅਮ ਜਿਹੇ ਕਲਰ ਆ ਗਏ, ਇੰਗਲਿਸ਼ ਚਾਰਟ ਜਿਹਾ ਕਹਿ ਸਕਦੇ ਆ ਜਿਵੇਂ। ਇਹ ਚ ਬੇਬੀ ਬਲੂ ਕਲਰ ਮਿਲੂਗਾ ਤੁਹਾਨੂੰ, ਬਹੁਤ ਸੋਹਣਾ, ਬਹੁਤ ਪਿਆਰੀ ਪ੍ਰਿੰਟਿੰਗ ਆ। ਜਿਵੇਂ ਸਕਿਨ ਕਲਰ ਦੇ ਨਾਲ ਲੈਸਿਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਚਾਰ। ਆ ਲਓ ਜੀ, ਇਹ ਰਸਟ ਜਿਹਾ ਕਲਰ ਆ, ਲਾਈਟ ਜਿਹਾ ਰਸਟ ਜਿਹਾ, ਮਤਲਬ ਕਿ ਇੰਗਲਿਸ਼ ਜਿਹਾ ਕਲਰ ਨੇ, ਮੀਡੀਅਮ ਜਿਹਾ ਚਾਰਟ ਆ ਜਾਂਦਾ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ। ਬਹੁਤ ਸੋਹਣੇ ਨੇ ਇਹ ਵੀ ਪ੍ਰਿੰਟ। ਆ ਲਓ ਜੀ, ਇਹ ਹੈਗਾ ਮਸਟਰਡ ਸ਼ੇਡ, ਬਿਲਕੁਲ ਹੀ ਹਟ ਕੇ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ। ਇਹ ਹੈਗਾ ਜੀ ਗ੍ਰੀਨ ਕਲਰ।
ਮਹਿੰਦੀਆ ਜਿਹੀ ਟੋਨ ਤੇ ਆ ਗ੍ਰੀਨ, ਇਹ ਬਹੁਤ ਸੋਹਣਾ ਹੈ ਵੀ। ਅਲੱਗ ਜਿਹੇ ਸ਼ੇਡ ਨੇ ਜਿਹਦੇ ਚਾਰੇ ਦੇ ਚਾਰੇ ਨਾ ਬਹੁਤ ਸੋਹਣੇ ਇੰਗਲਿਸ਼ ਜਿਹੇ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰਾ ਪ੍ਰਿੰਟ ਵੀ ਬਹੁਤ ਸੋਹਣਾ ਵਾ। ਆ ਲਓ, ਆਪਣਾ ਸੁਪਰ ਹਿੱਟ ਡਿਜ਼ਾਈਨ ਜਿਹੜਾ ਚੱਲ ਰਿਹਾ, ਬਹੁਤ ਭੈਣਾਂ ਨੇ ਇਹਨੂੰ ਪਿਛਲੀ ਵੀਡੀਓ 'ਚ ਲਾਈਕ ਕੀਤਾ। ਇਹ ਆਪਣੇ ਕੋਲ ਫੁੱਲ ਔਨ ਸਟਾਕ ਦੇ ਵਿੱਚ ਆ, ਜਿੰਨੇ ਮਰਜ਼ੀ ਸੂਟ ਮੰਗਵਾ ਸਕਦੇ ਹੋ। ਲਾਈਟ ਜਿਹਾ ਮੂੰਗੀਆ ਸ਼ੇਡ ਆ। ਆ ਲਓ ਜੀ, ਬਲੂ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ। ਆ ਲਓ ਜੀ, ਇਹਦੇ ਵਿੱਚ ਪਰਪਲ ਸ਼ੇਡ ਮਿਲੂਗਾ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣਾ। ਇਹ ਗਰਮੀਆਂ ਵਾਲੇ ਸਟੱਫ ਤੇ ਵੀ ਅਸੀਂ ਸੇਲ ਕਰ ਚੁੱਕੇ ਹਾਂ ਤੇ ਹੁਣ ਇਹ ਸਰਦੀਆਂ ਵਾਲੇ ਤੇ ਵੀ ਆ ਚੁੱਕਿਆ ਵਾ। ਲਾਈਟ ਜਿਹਾ ਫਰੋਜ਼ੀ ਕਲਰ ਆ, ਬਹੁਤ ਪਿਆਰੇ, ਬਹੁਤ ਸੋਹਣੇ ਇਹਦੇ ਕਲਰ ਨੇ। ਆ ਲਓ ਜੀ, ਇੱਕ ਹੈਗਾ ਇਹ ਚ ਮਹਿੰਦੀਆ ਸ਼ੇਡ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਜਿਹੜੇ ਮਰਜ਼ੀ ਪੰਜ ਕਲਰਾਂ ਉੱਪਰ ਆ ਇਹ ਵਾਲਾ ਡਿਜ਼ਾਈਨ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਪ੍ਰਿੰਟ ਯਾਨੀ ਕਿ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਜ਼ਿਆਦਾ ਪ੍ਰਿੰਟ ਨਿਊ ਐਡ ਔਨ ਹੋ ਚੁੱਕੇ ਨੇ, ਕਲਰ ਐਡ ਔਨ ਹੋ ਚੁੱਕੇ ਨੇ। ਸੋ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗਾ। ਤੇ ਬਹੁਤ ਭੈਣਾਂ ਆਪਣੇ ਨਾਲ ਨਵੀਆਂ ਜੁੜ ਵੀ ਰਹੀਆਂ ਨੇ, ਜਿਨ੍ਹਾਂ ਦਾ ਇਹੀ ਕੁਐਸਚਨ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਪੱਖੋਵਾਲ ਕੋਲੇ ਪਿੰਡ ਆ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਤੁਸੀਂ ਸ਼ਾਪ ਤੇ ਆਉਣਾ ਤਾਂ 10 ਵਜੇ ਤੋਂ ਬਾਅਦ, ਸ਼ਾਮ ਨੂੰ 4 ਵਜੇ ਤੋਂ ਪਹਿਲਾਂ ਐਨੀ ਟਾਈਮ ਤੁਸੀਂ ਆ ਸਕਦੇ ਹੋ, ਕਿਉਂਕਿ ਸ਼ਾਮ ਨੂੰ 4 ਵਜੇ ਤੋਂ ਬਾਅਦ ਹੁਣ ਦਿਨ ਛੋਟੇ ਨੇ ਜੀ, ਸੋ ਆਫ ਵਾਂਗੂ ਹੀ ਹੋ ਜਾਂਦਾ ਵਾ, ਕਲੋਜ਼ਿੰਗ ਟਾਈਮ ਹੀ ਹੋ ਜਾਂਦਾ। ਵੈਸੇ ਤਾਂ ਸਾਡੀ ਘਰ ਦੇ ਵਿੱਚ ਹੀ ਸ਼ਾਪ ਆ, ਪਰ ਫਿਰ ਵੀ ਤੁਸੀਂ ਜਦੋਂ ਵੀ ਆਉਣਾ ਕਾਲ ਕਰਕੇ ਆ ਸਕਦੇ ਹੋ ਤੇ ਇੱਥੇ ਆ ਕੇ ਵੀ ਆਪਣੇ ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਫੈਬਰਿਕ। ਪਰ ਹਮੇਸ਼ਾ ਮੈਂ ਕਹਿੰਦੀ ਹਾਂ ਕਿ ਵੀਡੀਓ ਦੇਖ ਕੇ ਨਾ ਆਇਆ ਕਰੋ ਕੋਈ ਵੀ ਸੂਟ ਤੁਸੀਂ ਲੈਣੇ ਆ, ਕਿਉਂਕਿ ਵੀਡੀਓ ਵਾਲੇ ਸੂਟ ਨਹੀਂ ਹੁੰਦੇ। ਬਹੁਤ ਪਿਆਰ ਮਿਲਦਾ ਤੁਹਾਡਾ ਸਾਰੀਆਂ ਭੈਣਾਂ ਦਾ, ਜਿਹੜਾ ਨਾਲ ਦੀ ਨਾਲ ਤੁਸੀਂ ਸਾਰਾ ਸਟਾਕ ਆਪਣਾ ਨਾਲ ਦੀ ਨਾਲ ਕਲੀਅਰ ਹੋ ਜਾਂਦਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਜਿਵੇਂ ਪ੍ਰਿੰਟ ਆ, ਪ੍ਰਿੰਟ ਤੁਹਾਨੂੰ ਜ਼ਰੂਰ ਮਿਲਣਗੇ, ਕਿਉਂਕਿ ਪ੍ਰਿੰਟਾਂ ਦੀ ਸਾਡੇ ਕੋਲ ਪੂਰੀ ਫੁੱਲ ਔਨ ਕੁਆਂਟੀਟੀ ਆ, ਜਿਹੜੀ ਕਿ ਰਿਪੀਟ ਟੂ ਰਿਪੀਟ ਸਾਡੇ ਕੋਲ ਆ ਰਹੀ ਆ। ਪ੍ਰਿੰਟਾਂ ਦੇ ਵਿੱਚ ਤੁਹਾਨੂੰ ਲੇਟੈਸਟ ਤੋਂ ਲੇਟੈਸਟ ਪ੍ਰਿੰਟ ਹਰ ਵੀਕ ਮਿਲਣਗੇ ਹੀ ਮਿਲਣਗੇ। ਬਾਕੀ ਹੋਰ ਜਿੰਨੀ ਵੀ ਮੈਂ ਕਲੈਕਸ਼ਨ ਦਿਖਾਉਂਦੀ, ਉਹਨਾਂ ਵਿੱਚ ਵੀ ਨਿਊ ਪ੍ਰਿੰਟ ਨਾਲ ਦੀ ਨਾਲ, ਜਿਵੇਂ ਅੱਜ ਵੀਡੀਓ ਪੈ ਗਈ, ਉਹਦਾ ਨੈਕਸਟ ਆਰਡਰ ਸਾਡਾ ਪਾਇਆ ਹੁੰਦਾ, ਸੋ ਉਹ ਰਿਪੀਟ ਟੂ ਰਿਪੀਟ ਆ ਜਾਂਦੇ ਨੇ। ਸੇਮ ਡਿਜ਼ਾਈਨ ਨਹੀਂ ਆਉਂਦੇ, ਡਿਜ਼ਾਈਨ ਡਿਫਰੈਂਟ ਹੋ ਜਾਂਦੇ ਨੇ। ਸੋ ਆਓ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਆਪਣੀ ਸ਼ਾਪ ਤੇ, ਤੇ ਆ ਕੇ ਜਿੱਦਾਂ ਦੀ ਮਰਜ਼ੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ।
ਤੇ ਬਾਕੀ ਕਾਲ ਕਰਕੇ ਵੀ ਤੁਸੀਂ ਆਪਣਾ ਜੋ ਵੀ ਤੁਹਾਡੇ ਮਨ 'ਚ ਕੁਐਸਚਨ ਆ, ਤੁਸੀਂ ਪੁੱਛ ਸਕਦੇ ਹੋ। ਤੇ ਇਹੀ ਨੰਬਰ ਤੇ ਤੁਸੀਂ ਕਾਲ ਕਰਨੀ ਆ, ਇਹੀ ਨੰਬਰ ਤੇ ਤੁਸੀਂ ਮੈਸੇਜ ਕਰਨਾ ਵਾ ਤੇ ਇਹਦੇ ਤੇ ਤੁਹਾਨੂੰ ਤੁਹਾਡੇ ਆਰਡਰ ਦੀ ਬੁਕਿੰਗ ਹੋਣੀ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।